ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਐਸਐਸਪੀ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਇੱਕ ਸਾਨੂੰ ਸੂਚਨਾ ਮਿਲੀ ਹੈ ਕਿ ਬਾਹਰਲੇ ਮੁਲਕ ਨੂੰ ਅਮ, ਭੇਜਣ ਦੇ ਨਾਂ ਕੇ ਵੱਡੀ ਠੱਗੀ ਜਿਹੜੀ ਹੈ, ਪਿੱਛੇ ਜੋ ਲੜ- ਲੜਕੇ ਮੇਰੇ ਨਾਲ ਖੜੇ ਆ, ਇਹਨਾਂ ਦੇ ਨਾਲ ਮਾਰੀ ਗਈ ਹੈ। ਸ੍ਰੀ ਚਮਕੌਰ ਸਾਹਿਬ ਦੇ ਇਹ ਦੱਸੇ ਜਾ ਰਹੇ ਨੇ ਕਿ ਇਹਨਾਂ ਦੇ ਨਾਲ ਜੋ ਗੱਲਬਾਤ ਹੋਈ ਹੈ, ਏਜੰਟ ਵੱਲੋਂ ਕਿੰਨੇ ਪੈਸੇ ਮਾਰੇ ਗਏ ਨੇ, ਕਿਹੜਾ ਏਜੰਟ ਹੈ, ਤੇ ਅੱਜ ਉਸ ਦੇ ਖਿਲਾਫ ਰੋਪੜ ਦੇ ਐਸਐਸਪੀ ਦਫ਼ਤਰ ਵਿਖੇ ਇੱਕ ਸ਼ਿਕਾਇਤ ਜਿਹੜੀ ਹੈ ਦਰਜ ਕਰਾਈ ਗਈ ਹੈ। ਤੇ ਗੱਲਬਾਤ ਕਰਦੇ ਹਾਂ ਪਹਿਲਾਂ ਤਾਂ ਵੀ ਕੀ ਸ਼ਿਕਾਇਤ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨਪ੍ਰੀਤ ਸਿੰਘ ਹੈ ਜੀ।
ਤੇ ਨਾਮ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਆ?
ਜੀ, ਮੈਂ ਚਮਕੌਰ ਸਾਹਿਬ ਲ- ਅ, ਲਾਗੇ ਪਿੰਡ ਡਹਿਰ ਤੋਂ ਰਹਿਣ ਵਾਲਾ ਤੇ ਸਾਨੂੰ ਇਹ ਏਜੰਟ ਨੇ ਆਸਟ੍ਰੇਲੀਆ ਵਾਸਤੇ ਭੇਜਿਆ ਸੀ। ਉਹ ਕਹਿੰਦਾ ਤੁਹਾਨੂੰ ਥੋੜਾ ਟਾਈਮ ਸਟੇ ਕਰਕੇ ਅੱਗੇ ਭੇਜਾਂਗੇ। ਤੇ ਜਦੋਂ ਅਸੀਂ ਉੱਥੇ ਪਹੁੰਚੇ, ਇਹਨਾਂ ਨੇ ਕਿਸੇ ਸਾਈਬਰ ਕ੍ਰਾਈਮ ਕੰਪਨੀ 'ਚ ਸਾਨੂੰ ਵੇਚਤਾ ਜੀ। ਤੇ ਉੱਥੇ ਸਾਨੂੰ ਫੋਰਸ ਕਰਦੇ ਸੀ ਉਹ ਕੰਮ ਕਰਨ ਲਈ, ਤੇ ਸਾਡੇ ਨਾਲ ਕੁੱਟਮਾਰ ਵੀ ਹੋਈ ਹੈ ਕਾਫੀ ਵਾਰ, ਖਾਣਾ ਪੀਣਾ ਬੰਦ ਕਰ ਦਿੰਦੇ ਤੇ ਨਹੀਂ ਕੰਮ ਕਰ। ਜਦੋਂ ਅਸੀਂ ਇਹਨਾਂ ਨੂੰ ਇਹ ਗੱਲ ਦੱਸੀ, ਇਹ ਕਹਿੰਦੇ ਕੋਈ ਨਹੀਂ, ਅਸੀਂ ਕਢਵਾਉਂਦੇ ਹੀ ਕਢਵਾਉਂਦੇ ਹਾਂ। ਇਹਨਾਂ ਨੇ ਇੱਕ ਨਹੀਂ, ਸਾਡੇ ਦੋ ਮਹੀਨੇ ਲੰਘਾਤੇ। ਤੇ ਕਾਫੀ ਮੁੰਡੇ ਸੀ ਸਾਡੇ ਨਾਲ, ਸੱਤ ਸੱਤ ਦਾ ਗਰੁੱਪ ਗਿਆ ਸੀ, ਸੱਤੇ ਵਾਪਸ ਆਏ ਤੇ ਸਾਰੇ ਵੇਚੇ ਗਏ। ਉਹਨਾਂ ਨੇ ਆਪਣੇ ਘਰ ਤੋਂ ਪੈਸੇ ਮੰਗਾ ਕੇ ਦਿੱਤੇ ਇਹਦੇ ਤੇ ਇਹਨਾਂ ਨੇ ਕਾਫੀ ਉੱਥੇ ਜ਼ੁਲਮ ਕਰਿਆ, ਕਾਫੀ ਮੁੰਡੇ ਕੁੱਟੇ ਗਏ ਉੱਥੇ ਸਾਡੇ ਸਾਹਮਣੇ ਹੀ। ਦੋ ਤਿੰਨ ਦੋ ਦਿਨ ਤੋਂ ਬੰਦ ਕਰ ਦੇਣਾ ਉਹਨਾਂ ਨੂੰ, ਕਮਰੇ 'ਚ ਕੱਢਣਾ ਨਹੀਂ, ਖਾਣਾ ਪੀਣਾ ਬੰਦ ਕਰ ਦੇਣਾ।
ਕੰਮ ਕਰਨ ਵਾਸਤੇ ਗਏ ਸੀਗੇ ਤੋਂ ਇੱਥੋਂ?
ਹਾਂਜੀ, ਸਾਨੂੰ ਇੱਥੇ ਕੰਮ ਵਾਸਤੇ ਹੀ ਭੇਜਿਆ ਸੀ ਤੇ ਸਾਨੂੰ ਕਹਿੰਦੇ ਤੁਹਾਨੂੰ ਥੋੜਾ ਟਾਈਮ ਉੱਥੇ ਕੰਮ ਕਰਾ ਕੇ ਤੁਹਾਨੂੰ ਆਸਟ੍ਰੇਲੀਆ ਕੱਢਾਂਗੇ। ਤੇ ਜਦੋਂ ਆਸਟ੍ਰੇਲੀਆ ਜਾਣ ਦੀ ਵਾਰੀ, ਇਹ ਕਹਿੰਦੇ ਤੁਹਾਨੂੰ ਇੱਥੇ ਹੀ ਕੰਮ ਕਰਨਾ ਪੈਣਾ, ਪੰਜ ਲੱਖ ਹੋਰ ਦਿਓ, ਇੰਨੇ ਪੈਸੇ ਹੋਰ ਦਿਓ। ਸਾਨੂੰ ਐਵੇਂ ਇਹਨਾਂ ਨੇ ਕਹੀ ਕਿ ਬਾਰ-ਬਾਰ ਕਹਿੰਦੇ ਤੁਹਾਨੂੰ ਘਰ ਨਹੀਂ ਭੇਜਣਾ, ਪਹਿਲਾਂ ਪੈਸੇ ਦਿਓ। ਤੇ ਜਦੋਂ ਅਸੀਂ ਕੰਪਨੀ ਵਾਲਿਆਂ ਨੂੰ ਜਵਾਬ ਦਿੱਤਾ, ਉਹ ਕਹਿੰਦੇ ਤੁਹਾਡੇ ਇੰਨੇ ਪੈਸੇ ਹੈ ਕਿ ਸਤਾਰਾਂ ਸੌ ਡਾਲਰ ਪਹਿਲਾਂ ਤੁਸੀਂ ਕੰਪਨੀ ਜਮ੍ਹਾਂ ਕਰਵਾਓ, ਤਾਂ ਤੁਹਾਡਾ ਤੁਹਾਨੂੰ ਪਾਸਪੋਰਟ ਦੇਵਾਂਗੇ। ਤੇ ਜੋ ਸਾਡਾ ਉੱਥੇ ਦਾ ਵੀਜ਼ਾ ਸੀ, ਉਹ ਵੀ ਜਾਲੀ ਸੀ। ਮਲਟੀਪਲ ਵੀਜ਼ਾ ਲਵਾ ਕੇ ਸਾਨੂੰ ਵਰਕ ਤੇ ਕੰਮ ਕਰਵਾ ਰਹੇ ਸੀ ਉੱਥੇ। ਹਾਂ।
ਕਿੰਨਾ ਕੁ ਪੈਸਾ ਤੁਸੀਂ ਕਿਸ- ਖ- ਖਤਮ ਕੀਤਾ ਸੀ ਜਦੋਂ ਗਏ ਸੀ ਇੱਥੋਂ?
ਇੱਥੇ ਤੋਂ ਅਸੀਂ ਸਾਡੀ ਗੱਲ ਲੱਖ ਹੋਈ ਸੀ, ਬਾਰਾਂ ਲੱਖ 'ਚ ਗੱਲ ਹੋਈ ਸੀ, ਤੇ ਜੋ ਅਸੀਂ ਨੇ ਦਿੱਤੇ ਇਹਨੂੰ ਪੰਜ ਲੱਖ ਦਿੱਤੇ, ਤੇ ਬਾਕੀ ਇਹ ਕਹਿੰਦੇ ਤੁਹਾਨੂੰ ਆਫਟਰ ਉੱਥੇ ਪਹੁੰਚਣ ਤੋਂ ਬਾਅਦ ਰੀਚ ਤੇ ਦੇਵਾਂਗੇ।
ਜੀ, ਤੁਸੀਂ ਉਹਨੂੰ ਕਿਹਾ ਵੀ ਜਦੋਂ ਤੁਸੀਂ ਪਹੁੰਚ ਜਾਓਗੇ ਉੱਥੇ ਤਾਂ ਬਾਕੀ ਦੇ ਪੈਸੇ ਦੇ ਦਾਂਗੇ।
ਬਾਕੀ ਦੇ ਪੈਸੇ ਦੇਵਾਂਗੇ।
ਪਰ ਲੇਕਿਨ ਇਹਨਾਂ ਨੇ ਤੁਹਾਨੂੰ ਆਸਟ੍ਰੇਲੀਆ ਨਹੀਂ ਭਜਾਇਆ ਤੇ ਇਹ ਰੱਖਿਆ ਵੀ ਤੁਹਾਨੂੰ ਕਿਤੇ ਇੱਧਰ ਉੱਧਰ ਰੱਖਿਆ।
ਹਾਂ ਜੀ, ਇਹਨਾਂ ਨੇ ਇੱਧਰ ਉੱਧਰ ਰੱਖਿਆ। ਕਹਿੰਦੇ ਤੁਹਾਡੀ ਟਰੈਵਲ ਹਿਸਟਰੀ ਬਣੂਗੀ ਤਿੰਨ ਕੰਟਰੀਆਂ ਦੀ ਪਹਿਲਾਂ, ਫਿਰ ਤੁਸੀਂ ਆਸਟ੍ਰੇਲੀਆ ਜਾਓਗੇ। ਤੇ ਇਹਨਾਂ ਨੇ ਸਾਨੂੰ ਉੱਥੇ ਹੀ ਕੰਬੋਡੀਆ ਹੀ ਫਸਾ ਦਿੱਤਾ ਕਿ ਤੁਹਾਨੂੰ ਇੱਥੇ ਹੀ ਕੰਮ ਕਰਨਾ ਪੈਣਾ ਤੇ ਜੋ ਜਿਵੇਂ ਕਹਿਣਗੇ ਉਵੇਂ ਕਰਨਾ, ਕਿਉਂਕਿ ਉੱਥੇ ਚਾਈਨੀਜ਼ ਕੰਪਨੀ ਹੁੰਦੀ ਸੀ, ਉਹ ਸਾਈਬਰ ਕ੍ਰਾਈਮ ਹੁੰਦਾ ਸੀ ਸਾਰਾ ਹੀ। ਉੱਥੇ ਕਾਲਿੰਗ ਦਾ ਕੰਮ ਜਿੱਕਣਾ WhatsApp ਤੇ ਚੈਟ ਕਰਕੇ ਪੈਸੇ ਜਿਵੇਂ ਕਢਵਾਉਣੇ ਲੋਕਾਂ ਤੋਂ। ਉਹ ਵੈਸੇ ਤਾਂ ਇੰਡੀਆ ਨਾਲ ਹੀ ਸਕੈਮ ਕਰਦੇ ਸੀ ਉਹ।
ਜਿੱਦਾਂ ਅੱਜ ਇੰਡੀਆ 'ਚ ਵੀ ਸਕੈਮ ਹੋ ਰਿਹਾ, ਉੱਦਾਂ ਸਕੈਮ ਕਰਾਉਂਦੇ ਸੀ ਤੁਸੀਂ?
ਸਕੈਮ ਕਰਵਾਉਂਦੇ ਸੀ, ਜਿੱਕਣਾ ਟ੍ਰੇਡਿੰਗ ਕਰਵਾਉਣਾ, ਪੈਸੇ ਉਹਨਾਂ ਦੇ ਕਢਵਾ ਲੈਣੇ, ਬਾਅਦ ਚ ਦੇਣੇ ਨਹੀਂ। ਕਾਲ ਸੈਂਟਰ ਤੇ ਜਿਵੇਂ ਪਾਰਸਲ ਵੀ ਤੁਹਾਡਾ ਪਾਰਸਲ ਇੱਥੇ ਐਂ ਫਸਿਆ ਵੀ ਤੁਹਾਨੂੰ ਪੈਸੇ ਜਮ੍ਹਾਂ ਕਰਵਾਉਣੇ ਪੈਣੇ ਆ। ਉਹਨਾਂ ਨੇ ਪੁਲਿਸ ਵਾਲੇ ਬਣ ਕੇ ਗੱਲ ਕਰਨੀ, ਉਹਨਾਂ ਤੇ ਪੈਸੇ ਕਢਵਾਉਣੇ ਵੀ ਇੰਨੇ ਇੰਨੇ ਜਮ੍ਹਾਂ ਕਰਵਾਓ ਤਾਂ ਤੁਹਾਡਾ ਕੇਸ ਠੱਪ ਕਰ ਦਾਂਗੇ।
ਹੁਣ ਤੁਹਾਡੀ ਗੱਲਬਾਤ ਏਜੰਟ ਨਾਲ ਹੋਈ ਹੈ, ਕੀ ਚ- ਕਹਿੰਦੇ ਤੁਹਾਨੂੰ?
ਸਾਡੀ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ। ਅਸੀਂ ਥਾਣੇ 'ਚ ਵੀ ਉੱਥੇ
ਤੁਸੀਂ ਕਿਆ ਕਹਿ ਰਹੇ ਹੋ ਵੀ ਪੈਸੇ ਵਾਪਸ ਕਰੋ?
ਹਾਂਜੀ, ਪੈਸੇ ਵਾਪਸ ਕਰੇ ਤੇ ਨਾਲੇ ਉਹ ਤੋਂ ਜੋ ਕਾਰਵਾਈ ਬਣਦੀ ਉਹ ਕਰੇ, ਕਿਉਂਕਿ ਅੱਗੇ ਤੋਂ ਕਿਸੇ ਹੋਰ ਦੇ ਜਵਾਕ ਨੂੰ ਭੇਜੂਗਾ ਜੀ ਉਹ, ਕਿਸੇ ਹੋਰ ਨੂੰ ਉੱਥੇ ਫਸਾਊਗਾ, ਕਿਉਂਕਿ ਉਹ ਹਾਲੇ ਵੀ ਕਾਫੀ ਬੰਦੇ ਨੂੰ ਭੇਜਣ ਦੀ ਕੋਸ਼ਿਸ਼ 'ਚ ਹੈ, ਕਿਉਂਕਿ ਜਿੱਕਣਾ ਕਿ ਆਹ ਮੁੰਡਾ ਵੀ ਇਹਨੂੰ ਵੀ ਭੇਜਣ ਨੂੰ ਕਹਿ ਰਿਹਾ ਸੀ, ਬਾ- ਬਾਵਜੂਦ ਉਹਨੂੰ ਪਤਾ ਸੀ ਵੀ ਇਹ ਜਾਣਦਾ ਸਾਰਾ ਕੁਝ। ਇਹਨੂੰ ਫੋਰਸ ਕੀਤਾ ਮੈਨੂੰ ਪੈਸੇ ਦੇ ਤੈਨੂੰ ਭੇਜਾਂ ਹੀ।
ਮੈਂ ਤਾਂ ਇਹੀ ਗੱਲ ਕਹਾਂਗਾ ਕਿ ਬਹੁਤ ਸਾਰੇ ਲੋਕ ਅੱਜ ਬਾਹਰਲੇ ਮੁਲਕ ਦੇ ਵਿੱਚ ਜਾਣ ਵਾਸਤੇ ਲੱਖਾਂ ਰੁਪਏ, ਦਸ ਦਸ ਵੀਹ ਵੀਹ ਲੱਖ ਰੁਪਏ ਲਗਾ ਰਹੇ ਨੇ, ਪਰ ਲੇਕਿਨ ਉੱਥੇ ਜਾ ਕੇ ਵੀ ਧੱਕੇ ਖਾਣ ਤੇ ਮਜਬੂਰ ਹੋ ਰਹੇ ਨੇ। ਤਾਂ ਮੈਂ ਚਾਹੁੰਦਾ ਕਿ ਤੁਸੀਂ ਇੰਡੀਆ ਦੇ ਵਿੱਚ ਜਾਣ ਤੋਂ, ਜਦੋਂ ਇੰਡੀਆ ਵੀ ਬਹੁਤ ਵਧੀਆ ਦੇਸ਼ ਹੈ, ਤੁਸੀਂ ਇੱਥੇ ਕੰਮ ਕਰ ਸਕਦੇ ਆ। ਇੰਨਾ ਪੈਸਾ ਜੇ ਤੁਹਾਡੇ ਕੋਲ ਇੱਥੇ ਹੈਗਾ ਤਾਂ ਇੱਥੇ ਵੀ ਕੋਈ ਬਿਜ਼ਨਸ ਸ਼ੁਰੂ ਕਰ ਦਿਓ। ਤੁਹਾਡਾ ਕੀ ਨਾਮ ਹੈ ਜੀ?
ਪਵਨਦੀਪ ਸਿੰਘ।
ਹੋਰ ਤੁਸੀਂ ਕਿੰਨੇ ਪੈਸੇ ਤੇ ਏਜੰਟ ਨੂੰ?
ਨਹੀਂ, ਪੰਜ ਲੱਖ ਦਿੱਤਾ ਪਹਿਲਾਂ ਹੀ, ਸਤਾਰਾਂ ਲੱਖ 'ਚ ਗੱਲ ਹੋਈ ਸੀ, ਬਾਕੀ ਬਾਰਾਂ ਲੱਖ ਬਚਿਆ ਸੀ। ਉਹ ਕਹਿੰਦਾ ਆਸਟ੍ਰੇਲੀਆ ਪੁੱਜੇ ਤੇ ਬਾਰਾਂ ਲੱਖ।
ਤੇਰਾ ਵੀ ਸੇਮ ਸੇਮ ਕਹਾਣੀ ਹੈ?
ਯੈਸ, ਹਾਂਜੀ।
ਬਾਹਰ ਜਾਇਆ ਤਾਂ ਤੂੰ ਵੀ?
ਅ, ਕੰਬੋਡੀਆ ਗਿਆ ਸੀ ਮੈਂ ਵੀ ਇਸੇ ਸਾਥ, ਸੇਮ ਕੰਪਨੀ ਸੀ ਸਾਡੀ।
ਇਹ ਪੈਸਾ ਬਣਾ ਕੇ ਨਹੀਂ ਲਿਆ, ਉਲਟ ਉਜਾੜ ਕੇ ਆਏ ਆ।
ਗੋਆ ਜਾੜ ਕੇ ਆਇਆ। ਹਾਂਜੀ।
ਤੇ ਤੁਸੀਂ ਕੀ ਚਾ ਮੰਗ ਕੀ ਕਰਦੇ ਵੀ ਉਹ ਪੈਸਾ ਵਾਪਸ ਕੀਤਾ ਜਾਵੇ?
ਹਾਂ, ਵਾਪਸ ਵੀ ਕੀਤਾ ਜਾਵੇ, ਕਾਰਵਾਈ ਵੀ ਹੋਣੀ ਚਾਹੀਦੀ ਆ। ਉਲਟ ਸਾਤੋਂ ਪੈਸੇ ਵੀ ਮੰਗ ਰਿਹਾ ਜੀ, ਜੈਸੀ ਗੱਲ ਕੀਤੀ ਹੈ। ਇਸ ਰਿਕਾਰਡਿੰਗ ਵੀ ਮੇਰੇ ਪਾਸ।
ਹੋਰ ਪੈਸੇ ਮੰਗ ਰਹੇ ਆ?
ਮੇਰੇ ਤੋਂ ਪੰਜ ਲੱਖ ਹੋਰ ਐਕਸਟਰਾ ਮੰਗ ਰਿਹਾ ਜੀ। ਇਸ ਮੇਰੇ ਕੋਲ ਰਿਕਾਰਡਿੰਗ ਵੀ ਸੁਣਾ ਸਕਦਾ।
ਹੈਲੋ ਪਵਨ, ਕੀ ਹਾਲ ਆ? ਪਵਨ, ਆਪਾਂ ਤੈਨੂੰ ਬੁਲਾ ਦਿੰਦੇ ਹਾਂ, ਤੈਨੂੰ ਆ ਕੇ ਪੰਜ ਲੱਖ ਰੁਪਏ ਦੇਣਾ ਪੈਣਾ, ਠੀਕ ਆ? ਜੇ ਹੋ ਹੁੰਦਾ ਤਾਂ ਦੱਸ, ਫਿਰ ਤੈਨੂੰ ਬੁਲਾ ਲੈਂਦੇ ਹਾਂ, ਪਰ ਤੈਨੂੰ ਆ ਕੇ ਪੰਜ ਲੱਖ ਰੁਪਏ ਦੇਣਾ ਪੈਣਾ। ਤੇਰੇ ਘਰਦਿਆਂ ਨੂੰ ਐਫੀਡੇਵਿਟ ਦੇਣਾ ਪਊਗਾ, ਠੀਕ ਆ, ਵੀ ਅਸੀਂ ਪੰਜ ਲੱਖ ਰੁਪਏ ਦੇਵਾਂਗੇ ਮੁੰਡੇ ਆਉਣ ਤੋਂ, ਠੀਕ ਹੈ? ਅਤੇ ਬਾਕੀ ਚੈੱਕ ਤੇਰੇ ਹੈਗੇ ਹੀ ਆ ਆਪਣੇ ਕੋਲ।
ਇਹਨੇ ਮੇਰੇ ਚੈੱਕ ਵੀ ਰੱਖੇ ਗਏ ਆ ਦੋ ਜੀ।
ਤੇ ਹੁਣ ਦਫ਼ਤਰ ਉਹਨਾਂ ਦਾ ਕਿੱਥੇ ਇਸ ਵੇਲੇ?
ਇਹ ਚਮਕੌਰ ਸਾਹਿਬ ਅ, ਮੰਡੀ ਵਿੱਚ ਆ, ਦਾਣਾ ਮੰਡੀ ਚ, ਅਲਫਾ ਇਮੀਗ੍ਰੇਸ਼ਨ ਜੀ।
ਹੁਣ ਉੱਥੇ ਕੋਈ ਨਹੀਂ ਹੈ ਦਫ਼ਤਰ ਦੇ ਵਿੱਚ?
ਅ, ਇਸ ਟਾਈਮ ਤਾਂ ਹੈ ਨਹੀਂ ਸੀ ਤੇ
ਕਿੰਨੀ ਕੁ ਵਾਰੀ ਤੁਸੀਂ ਗੇੜੇ ਮਾਰਦੇ ਹੋ ਦਫ਼ਤਰ ਦੇ ਵਿੱਚ?
ਤੇ ਅਸੀਂ ਦਿਹਾੜੀ 'ਚ ਦੋ ਤਿੰਨ ਵਾਰ, ਚਾਰ ਵਾਰ ਵੀ ਮਾਰ ਜਾਂਦੇ ਹੈਗੇ।
ਕੋਈ ਸ਼ਿਕਾਇਤ ਪੁਲਿਸ ਨੂੰ ਕੋਈ ਹੋਰ ਵੀ ਕਰੀ ਸੀ ਕਿਤੇ?
ਕ- ਕੀਤੀ ਸੀ, ਪਰ ਉਹਨਾਂ ਨੇ ਸੁਣਵਾਈ ਕੋਈ ਨਹੀਂ ਕੀਤੀ ਜੀ।
ਹੁਣ ਬੁਲਾਇਆ ਨਹੀਂ ਗਿਆ?
ਨਹੀਂ ਜੀ।
ਠੀਕ ਹੈ। ਕਿਆ ਤੁਹਾਡਾ ਤੁਹਾਡਾ ਕੀ ਨਾਮ?
ਜੀ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਵੀ ਬਹੁਤ ਕੀਤੀ ਹੈ ਕੰਬੋਡੀਆ 'ਚ ਹੀ, ਤੇ ਰੋਟੀ ਵੀ ਨਹੀਂ।
ਉਹ ਕੌਣ ਕੁੱਟਮਾਰ ਕੌਣ ਕਰਦੇ ਸੀ?
ਉਹ ਚੈਨੀ ਹੀ ਕਰਦੇ ਸੀ ਆਪਣੇ ਜੀ।
ਕਾਹਦੇ ਪਿੱਛੇ ਕਰਦੇ ਸੀ ਕੁੱਟਮਾਰ?
ਅਹ ਬਸ ਡਾਲਰ ਨਹੀਂ ਭਰਾਏ ਹੈਗੇ ਉਹਨਾਂ ਨੇ ਜੀ, ਤੇ ਏਜੰਟ ਲਾ ਚੰਨੀ ਸਿੰਘ ਲਾਰੇ ਲਾਉਂਦਾ ਸੀ, ਮੈਂ ਅੱਜ ਭਰਾਉਣਾ, ਕੱਲ੍ਹ ਭਰਾਉਣਾ, ਪਰਸੋਂ ਭਰਾਉਣਾ। ਤੇ ਉਹਨਾਂ ਨੇ ਇਕੱਲੇ ਕਮਰੇ 'ਚ ਬੰਨ੍ਹ ਕੇ ਮੈਨੂੰ ਕੁੱਟ ਵੀ ਕੀਤੀ ਆ ਜੀ, ਰੋਟੀ ਵੀ ਨਹੀਂ ਦਿੱਤੀ ਹੈਗੀ। ਜੇ ਬਾਹਰੋਂ ਔਡਰ ਕਰਦੇ ਸੀ, ਉਹਦੇ ਲਈ ਵੀ ਸਾਨੂੰ ਰੋਕਦੇ ਸੀ।
ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਿਸ਼ਾਲ ਕੁਮਾਰ ਹੈ ਜੀ।
ਤੁਸੀਂ ਵੀ ਕੋਈ ਜਾਏ ਬਾਹਰ?
ਨਹੀਂ, ਮੈਂ ਜਾਣਾ ਸੀਗਾ ਜੀ। ਮੈਂ ਨਾ ਜੀ ਮਲੇਸ਼ੀਆ ਦਾ ਵੀਜ਼ਾ ਲਵਾਇਆ ਸੀਗਾ ਇਹ ਤੋਂ ਜੀ, ਚੰਨੀ ਤੋਂ ਜੀ, ਅਤੇ ਉਸਨੇ ਜੀ ਮਲੇਸ਼ੀਆ ਜਗ੍ਹਾ ਕੰਬੋਡੀਆ ਵੀਜ਼ਾ ਲਾ ਤਾ ਜੀ ਮੇਰਾ ਜੀ। ਅੱਸੀ ਹਜ਼ਾਰ ਰੁਪਇਆ ਉਹਨੇ ਕੈਸ਼ ਲਿਆ ਹੋਇਆ।
ਤੇ ਮੈਂ ਇਹਨਾਂ ਦਾ ਵੀਜ਼ਾ ਲਾਤਾ ਜੀ?
ਹਾਂਜੀ, ਸਿਰਫ ਇਹਨਾਂ ਦੀ ਕੰਟਰੀ ਵੀਜ਼ਾ ਲਵਾ ਤਾ ਜੀ। ਅੱਸੀ ਹਜ਼ਾਰ ਰੁਪਇਆ ਕੈਸ਼ ਲਿਆ ਤਾ ਜੀ ਉਹਨੇ। ਪੰਜ ਲੱਖ 'ਚ ਗੱਲ ਹੋਈ ਸੀ ਸਾਰੀ ਜੀ।
ਪੈਸੇ ਹੁਣ ਤੁਹਾਡੇ ਹਲੇ ਉਹਨਾਂ ਕੋਲੇ ਆ?
ਉਹਨਾਂ ਕੋਲੇ ਕੋਈ ਸੁਣਵਾਈ ਨਹੀਂ ਹੋ ਰਹੀ।
ਪੈਸੇ ਵਾਪਸ ਮੰਗੇ, ਨਹੀਂ ਮਿਲੇ?
ਨਹੀਂ ਮਿਲੇ ਜੀ। ਮੇਰੇ ਪਾਸਪੋਰਟ ਵੀ ਉਹਨਾਂ ਕੋਲੇ, ਡਾਕੂਮੈਂਟ ਸਾਰੇ ਦੱਬੇ ਬੈਠੇ ਜੀ ਹਲੇ।
ਦਫ਼ਤਰ ਗੇੜੇ ਮਾਰਦੇ ਆ ਤੁਸੀਂ, ਕਿਆ ਕਹਿੰਦੇ ਆ?
ਦਫ਼ਤਰ 'ਚ ਮਿਲਦੇ ਨਹੀਂ ਹੈਗੇ ਜੀ।
ਕਹਿੰਦੇ ਨੇ।
ਦਫ਼ਤਰ ਬੰਦ ਹੁੰਦਾ ਜੀ। ਰਿਕਾਰਡਿੰਗ ਪਈ ਹੈ ਮੇਰੇ ਕੋਲ। ਪੈਸੇ ਦੀ ਧਮਕੀਆਂ ਦਿੰਦੇ, ਕਹਿੰਦੇ ਪੈਸੇ ਕਿਵੇਂ ਦੇਣੇ ਜੀ।
ਪੈਸੇ ਵਾਪਸ ਨਹੀਂ ਦੇਣੇ ਵੀ?
ਤੇ ਹੋਰ ਪੈਸੇ ਮੰਗਦੇ ਇਸ ਤੋਂ ਇਲਾਵਾ ਜੀ।
ਅੱਛਾ, ਹੋਰ ਪੈਸੇ ਮੰਗਦੇ ਆ। ਅੱਛਾ, ਫਿਰ ਜਦ ਤੁਹਾਨੂੰ ਪਤਾ ਲੱਗਿਆ ਵੀ ਜਿਸ ਤਰ੍ਹਾਂ ਇਹਨਾਂ ਨਾਲ ਹੋਇਆ, ਵੀ ਹੋ ਸਕਦਾ ਵੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਵੇ।
ਹਾਂਜੀ, ਫਿਰ ਮੈਂ ਜਾਣ ਤੋਂ ਮਨਾ ਕਰਤਾ ਜੀ।
ਹਾਂ, ਸੁਣਾਓ ਰਿਕਾਰਡਿੰਗ ਕਿਹੜੀ ਤੁਹਾਡੇ ਕੋਲ?
ਵਿਸ਼ਾਲ, ਚਰਨਜੀਤ ਬੋਲਦਾ ਮੈਂ ਇਮੀਗ੍ਰੇਸ਼ਨ 'ਤੇ ਮੰਡੀ 'ਚੋਂ। ਤੂੰ ਫੋਨ ਨਹੀਂ ਚੱਕਦਾ। ਤੂੰ ਦੱਸ ਪੈਸੇ ਕਿਵੇਂ ਦੇਣੇ ਆ ਫਿਰ, ਉਵੇਂ ਲੈ ਲੈਂਦੇ ਹਾਂ ਫਿਰ ਤੇਰੇ ਤੋਂ। ਠੀਕ ਹੈ, ਤੈਨੂੰ ਇੰਨਾ ਟਾਈਮ ਦੇ ਦਿੱਤਾ, ਹੁਣ ਨਹੀਂ ਹੋਰ ਤੇਰਾ ਟਾਈਮ ਦੇਣਾ। ਮੈਨੂੰ ਸਿੱਧਾ ਹੋ ਕੇ ਦੱਸ ਦੇ ਫਿਰ ਕਿਵੇਂ ਕਰਨਾ।
ਬਿਲਕੁਲ ਧਮਕੀ ਦਿੰਦੇ।
ਫਿਰ ਇੱਦਾਂ ਹੀ ਧਮਕੀ ਦਿੰਦਾ ਜੀ।
ਚਲੋ, ਤੁਸੀਂ ਅਫਸਰਾਂ ਨੂੰ ਹੁਣ ਸਾਰੀ ਸ਼ਿਕਾਇਤ ਦਿੱਤੀ ਹੈ ਇੱਥੇ ਰੋਪੜ?
ਹਾਂਜੀ, ਦਿੱਤੀ ਹੈ ਜੀ।
ਬਿਲਕੁਲ, ਹਾਂਜੀ। ਹੋਰ ਵੀ ਹੈ ਕੋਈ ਜੀ? ਠੀਕ ਹੈ। ਅੱਛਾ ਜੀ, ਤੁਸੀਂ, ਹਾਂਜੀ, ਤੁਹਾਡੇ ਤੋਂ ਹੋਰ ਪੈਸੇ ਮੰਗ ਰਹੇ ਹੈ?
ਹਾਂਜੀ, ਇਹਨਾਂ ਨੂੰ ਪੰਜ ਲੱਖ ਤਾਂ ਅਸੀਂ ਦੇ ਚੁੱਕੇ ਹਾਂ ਸਰ। ਉਹ ਤੋਂ ਇਲਾਵਾ ਡੇਢ ਲੱਖ ਰੁਪਇਆ ਉੱਥੇ ਭੇਜਿਆ ਜਿੱਥੇ ਮੁੰਡੇ ਨੂੰ ਇਹਨਾਂ ਨੇ ਵੇਚਿਆ ਜੀ ਕੰਪਨੀ ਨੂੰ ਜੀ। ਡੇਢ ਲੱਖ ਰੁਪਇਆ ਉਹ ਦਿੱਤਾ ਤੇ ਸਾਢੇ ਛੇ ਲੱਖ ਰੁਪਇਆ ਹੋ ਗਿਆ ਜੀ। ਉਸ ਦੇ ਬਾਵਜੂਦ ਵੀ ਅਜੇ ਦੋ ਲੱਖ ਰੁਪਇਆ ਹੋਰ ਮੰਗ ਰਹੇ ਆ ਜੀ। ਹੋਰ ਮੰਗ ਸਾਡੀ ਮੰਗ ਇਹੀ ਹੈ ਸਰ, ਇੱਕ ਤਾਂ ਸਾਡੇ ਖਾਲੀ ਐਫੀਡੇਵਿਟ ਨੂੰ ਸਟਾਮ ਦਿੱਤੇ ਹੋਏ ਨੇ ਜੀ, ਦੂਸਰਾ ਸਾਡੀ ਪੇਮੈਂਟ ਹੈ ਜੀ, ਤੇ ਪੈਸੇ ਵਾਪਸ ਹੋਣ ਜੀ।
ਕੀ ਮੰਗ ਕਰਦੇ ਤੁਸੀਂ ਹੁਣ? ਪੈਸੇ ਵਾਪਸ ਕਰਾਇਆ ਜਾਵੇ,
ਇਸ ਬੰਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਸ ਦਾ ਬੰਦ ਹੋਣਾ ਚਾਹੀਦਾ ਸਿਸਟਮ, ਕਿਸੇ ਹੋਰ ਮਾਂ ਦਾ ਪੁੱਤ ਨਾ ਫਸ ਜਾਵੇ ਜੀ। ਸਰ, ਇੱਥੋਂ ਲਿਜਾ ਲਿਜਾ ਇੰਡੀਆ ਤੋਂ ਬੱਚੇ ਵੇਚਦੇ ਆ ਜੀ ਉੱਥੇ
ਪੈਸੇ ਦੇ ਚੱਕਰ ਦੇ ਵਿੱਚ ਹੈ।
ਪੈਸੇ ਦੇ ਚੱਕਰ ਦੇ ਵਿੱਚ ਸਾਰੇ।
ਬਿਲਕੁਲ ਜੀ, ਤੁਸੀਂ ਇਸ ਕਹਾਣੀ ਇਸ ਕਹਾਣੀ ਸੁਣ ਲਈ ਹੈ ਕਿ ਕਿਸ ਤਰ੍ਹਾਂ ਇਹਨਾਂ ਦੇ ਨਾਲ ਵਾਪਰਿਆ ਹੈ, ਕਿਉਂਕਿ ਅ, ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਬਾਹਰ ਜਦੋਂ ਬੱਚੇ ਸਾਡੇ ਫਸ ਜਾਂਦੇ ਆ, ਅੱਜ ਕੱਲ੍ਹ ਇੱਕੋ ਇੱਕ ਪੁੱਤ ਮਾਪਿਆਂ ਕੋਲ ਹੁੰਦਾ ਹੈ ਤੇ ਉਹੀ ਪੁੱਤ ਜਾ ਕੇ ਜੇ ਬਾਹਰ ਫਸ ਜਾਵੇ ਤਾਂ ਉਹਨਾਂ ਦੇ ਨਾਲ ਕਿਵੇਂ ਬੀਤਦੀ ਹੋਣੀ ਹੈ। ਤੇ ਬਿਲਕੁਲ ਅਸੀਂ ਵੀ ਰੋਪੜ ਦੇ ਅ, ਜਿਹੜੇ ਐਸਐਸਪੀ ਸਾਹਿਬ ਨੂੰ ਅ, ਅਪੀਲ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ, ਏਜੰਟਾਂ ਦੇ ਖਿਲਾਫ ਜਿਹੜੀ ਹੈ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।